Vicky Gounder ਤੇ sukha kahlon ਦੀ ਪਹਿਲੀ ਮੁਲਾਕਾਤ ਕਦੋਂ ਤੇ ਕਿੱਥੇ ਹੋਈ ਤੇ ਕਿਸ ਨੇ ਇਹ ਜਿਹੜੀ ਮੁਲਾਕਾਤ ਕਰਾਈ ਸੀ, ਬਾਅਦ ਵਿੱਚ sukha kahlon ਤੇ ਵਿੱਕੀ ਗੌਂਡਰ ਕਿਵੇਂ ਦੁਸ਼ਮਣ ਬਣ ਗਏ, ਤਾਂ ਆਪਾਂ ਉਹਨਾਂ ਗੱਲਾਂ ਬਾਤਾਂ ਬਾਰੇ ਜਿਹੜੀ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਦੱਸ ਦਈਏ ਵੀ ਇਹ ਵੀਡੀਓ ਗੈਂਗਸਟਰਵਾਦ ਨੂੰ ਪ੍ਰਮੋਟ ਨਹੀਂ ਕਰਦੀ। ਦੋਸਤੋ, ਇਸ ਦਲਦਲ ਦੇ ਵਿੱਚ ਨੌਜਵਾਨ ਫਸ ਤਾਂ ਜਾਂਦੇ ਨੇ, ਪਰ ਪਿੱਛੋਂ ਉਹਨਾਂ ਦੇ ਘਰ ਕਿਵੇਂ ਰੁਲਦੇ ਨੇ ਤੇ ਕਿਵੇਂ ਉਹ ਇਸ ਦਲਦਲ ਦੇ ਵਿੱਚੋਂ ਬਾਹਰ ਨਹੀਂ ਆ ਸਕਦੇ, ਤਾਂ ਇਸ ਵੀਡੀਓ ਦੇ ਵਿੱਚ ਇਹ ਵੀ ਤੁਹਾਨੂੰ ਜਾਣਨ ਨੂੰ ਮਿਲੂਗਾ। ਗੱਲ ਕਰਦੇ ਹਾਂ ਜੀ ਵਿੱਕੀ ਗੌਂਡਰ ਬਾਰੇ। ਉੱਨੀ ਸੌ ਨੱਬੇ ਵਿੱਚ ਵਿੱਕੀ ਗੌਂਡਰ ਦਾ ਜਨਮ ਜਿਹੜਾ ਸਰਾਵਾਂ ਬੋਲਦਾ ਪਿੰਡ ਦੇ ਵਿੱਚ, ਜਿਹੜਾ ਮੁਕਤਸਰ ਜ਼ਿਲ੍ਹੇ ਦੇ ਵਿੱਚ ਆ, ਉੱਥੇ ਹੋਇਆ ਸੀ। ਬਚਪਨ ਦਾ ਨਾਮ ਵਿੱਕੀ ਦਾ ਜਿਹੜਾ ਹਰਜਿੰਦਰ ਸਿੰਘ ਸੀ, ਪਰ ਘਰ ਵਿੱਚ ਵਿੱਕੀ ਨੂੰ ਜਿਹੜਾ ਵਿੱਕੀ ਹੀ ਕਿਹਾ ਜਾਂਦਾ ਸੀ। ਵਿੱਕੀ ਦੀ ਜਿਹੜੀ ਦਿਲਚਸਪੀ ਗਰਾਊਂਡ ਨਾਲ ਬਹੁਤ ਜ਼ਿਆਦਾ ਸੀ। ਡਿਸਕਸ ਥਰੋ ਦਾ ਜਿਹੜਾ ਬਹੁਤ ਤਕੜਾ ਖਿਡਾਰੀ ਸੀ। ਜਦੋਂ ਵੀ ਸਕੂਲ ਦੇ ਵਿੱਚ ਜਾਂਦਾ ਤਾਂ ਗਰਾਊਂਡ ਦੇ ਵਿੱਚ ਜ਼ਿਆਦਾ ਰਹਿੰਦਾ ਸੀ, ਕਲਾਸ ਵਿੱਚ ਘੱਟ ਜਾਂਦਾ ਸੀ। ਇਸ ਕਰਕੇ ਵਿੱਕੀ ਦੇ ਨਾਮ ਦੇ ਪਿੱਛੇ ਜਿਹੜਾ ਗੌਂਡਰ ਲੱਗਿਆ, ਮਤਲਬ ਗਰਾਊਂਡਰ ਤੋਂ ਗੌਂਡਰ ਜਿਹੜਾ ਵਿੱਕੀ ਦਾ ਨਾਮ ਇਹ ਪਿਆ ਵਿੱਕੀ ਗੌਂਡਰ। ਵਿੱਕੀ ਇੱਕ ਵਾਰ ਅੱਠਵੀਂ ਦੇ ਵਿੱਚੋਂ ਫੇਲ ਵੀ ਹੋ ਗਿਆ ਸੀ, ਪਰ ਉਸਦੇ ਮਾਤਾ-ਪਿਤਾ ਨੇ ਫੇਰ ਵੀ ਵਿੱਕੀ ਦੀ ਪੜ੍ਹਾਈ ਜਿਹੜੀ ਜਾਰੀ ਰੱਖੀ। ਡਿਸਕਸ ਥਰੋ ਦੇ ਵਿੱਚ ਵਿੱਕੀ ਬਹੁਤ ਵਧੀਆ ਪ੍ਰਦਰਸ਼ਨ ਕਰਦਾ ਸੀ। ਉਸ ਤੋਂ ਬਾਅਦ ਜਲੰਧਰ ਅਕੈਡਮੀ ਦੇ ਵਿੱਚ ਜਿਹੜਾ ਵਿੱਕੀ ਨੂੰ ਭਰਤੀ ਕਰਾਇਆ ਜਾਂਦਾ, ਜਿੱਥੇ ਵਿੱਕੀ ਨੇ ਦੋ ਮੈਡਲ ਵੀ ਜਿੱਤੇ ਸੀ। ਇਹ ਮੈਡਲ ਜਿਹੜੇ ਸਿਲਵਰ ਮੈਡਲ ਸੀਗੇ। ਘਰਦਿਆਂ ਦਾ ਚੰਗਾ ਭਲਾ ਨਾਂ ਰੋਸ਼ਨ ਕਰ ਰਿਹਾ ਸੀ ਵਿੱਕੀ ਗੌਂਡਰ, ਤੇ ਉਸ ਨੂੰ ਇੱਕ ਵਾਰ ਜਿਹੜੀ Bsf ਦੀ ਨੌਕਰੀ ਵੀ ਆਫਰ ਹੋਈ ਸੀ, ਪਰ ਵਿੱਕੀ ਗੌਂਡਰ ਨੇ ਉਹ ਨੌਕਰੀ ਜਿਹੜੀ ਨਹੀਂ ਕੀਤੀ ਤੇ ਛੱਡ ਦਿੱਤੀ। ਫਿਰ ਵਿੱਕੀ ਗੌਂਡਰ ਦੀ ਜਿਹੜੀ ਲਿਹਾਜ਼ ਹੈ ਉਹ sukha kahlon ਦੇ ਨਾਲ ਪੈਂਦੀ ਆ। ਉਸ ਤੋਂ ਪਹਿਲਾਂ ਜਿਹੜੀ ਪ੍ਰੇਮੇ ਲਾਹੌਰੀਏ ਦੇ ਨਾਲ ਲਿਹਾਜ਼ ਪਈ ਸੀ। ਪ੍ਰੇਮੀ ਲਾਹੌਰੀਏ ਨੇ ਜਿਹੜਾ ਸੁੱਖੇ ਕਾਹਲਵੇਂ ਦੇ ਨਾਲ ਵਿੱਕੀ ਗੌਂਡਰ ਨੂੰ ਮਿਲਾਇਆ ਸੀ। ਸੁੱਖੇ ਕਾਹਲਵੇਂ ਨੇ ਹੀ ਜਿਹੜਾ ਲਵਲੀ ਬਾਬੇ ਨਾਲ ਵਿੱਕੀ ਗੌਂਡਰ ਮਿਲਾਇਆ ਸੀ। ਦੂਜੇ ਪਾਸੇ ਆਪਾਂ ਗੱਲ ਕਰੀਏ ਸੁਖਬੀਰ ਕਾਹਲਵਾਂ, ਮਤਲਬ sukha kahlon, ਕਾਹਲਵਾਂ ਪਿੰਡ ਦਾ ਸੀਗਾ ਤੇ ਬਹੁਤ ਹੀ ਛੋਟੀ ਉਮਰ ਦੇ ਵਿੱਚ ਮਾੜੇ ਕੰਮਾਂ ਦੇ ਵਿੱਚ ਜਿਹੜਾ sukha kahlon ਪੈ ਗਿਆ ਸੀ। ਕਾਲਜ ਦੀਆਂ ਪ੍ਰਧਾਨਗੀਆਂ ਲੈਣਾ ਤੇ ਲੜਾਈਆਂ ਕਰਨਾ ਜਿਹੜਾ sukha kahlon ਦਾ ਇਹ ਕੰਮ ਹੀ ਬਣ ਗਿਆ ਸੀ। ਪਰ ਦੋ ਹਜ਼ਾਰ ਛੇ ਸੱਤ ਦੇ ਵਿੱਚ ਜਿਹੜਾ ਸੁੱਖੇ ਕਾਹਲਵੇਂ ਦਾ ਵਿਆਹ ਹੋਇਆ ਸੀ, ਵਿਆਹ ਤੋਂ ਬਾਅਦ ਜਿਹੜਾ ਆਸਟ੍ਰੇਲੀਆ ਚਲਿਆ ਗਿਆ ਸੀ, ਉੱਥੇ ਆਪਣੀ ਵਾਈਫ ਦੇ ਨਾਲ sukha kahlon ਦੀ ਜ਼ਿਆਦਾ ਨਹੀਂ ਬਣੀ ਤੇ ਦੁਬਾਰਾ ਜਿਹੜਾ sukha kahlon punjab ਆ ਗਿਆ। ਉਸ ਤੋਂ ਬਾਅਦ sukha kahlon ਤੇ ਵਿੱਕੀ ਗੌਂਡਰ ਕਈ ਵਾਰੀ ਆਪਸ ਦੇ ਵਿੱਚ ਮਿਲਦੇ ਰਹੇ। ਵਿੱਕੀ ਗੌਂਡਰ ਜਿਹੜਾ ਸੁੱਖੇ ਕਾਹਲਵੇਂ ਦੇ ਘਰੇ ਵੀ ਆਉਂਦਾ ਜਾਂਦਾ ਸੀ, ਗੱਲਾਂ ਬਾਤਾਂ ਚੱਲਦੀਆਂ ਸੀ। ਪਰ ਦੋ ਹਜ਼ਾਰ ਦਸ ਦੇ ਵਿੱਚ ਜਦੋਂ sukha kahlon ਦੀ ਲਵਲੀ ਬਾਬੇ ਦੇ ਨਾਲ ਦੁਸ਼ਮਣੀ ਪੈ ਜਾਂਦੀ ਹੈ ਕਿਸੇ ਕੰਮ ਨੂੰ ਲੈ ਕੇ, ਤੇ ਜਦੋਂ ਲਵਲੀ ਬਾਬਾ ਜਿੰਮ ਦੇ ਵਿੱਚ ਬੈਠਾ ਹੁੰਦਾ ਤਾਂ sukha kahlon ਤੇਜ਼ ਧਾਰ ਹਥਿਆਰਾਂ ਦੇ ਨਾਲ ਲਵਲੀ ਬਾਬੇ ਦਾ ਜਿਹੜਾ ਖੂਨ ਕਰ ਦਿੰਦਾ। ਉਸ ਤੋਂ ਬਾਅਦ ਵਿੱਕੀ ਗੌਂਡਰ ਨੂੰ ਬੜਾ ਦੁੱਖ ਲੱਗਦਾ ਕਿ ਸੁੱਖੇ ਕਾਹਲਵੇਂ ਨੇ ਯਾਰ ਮਾਰ ਕੀਤੀ ਆ ਅਸਲ ਵਿੱਚ ਗਲਤ ਕੌਣ ਸੀ, ਇਸ ਬਾਰੇ ਕਿਸੇ ਨੂੰ ਨਹੀਂ ਪਤਾ ਵੀ sukha kahlon ਗਲਤ ਸੀ ਜਾਂ ਫਿਰ ਲਵਲੀ ਬਾਬਾ ਗਲਤ ਸੀਗਾ। ਪਰ ਵਿੱਕੀ ਗੌਂਡਰ ਨੂੰ ਲੱਗਿਆ ਵੀ ਸੁੱਖੇ ਕਾਹਲਵੇਂ ਨੇ ਮੇਰੇ ਯਾਰ ਦੋਸਤ ਨੂੰ ਜਿਹੜਾ ਮਾਰ ਦਿੱਤਾ। ਉਸ ਤੋਂ ਬਾਅਦ ਵਿੱਕੀ ਗੌਂਡਰ ਜਿਹੜਾ ਸਹੁੰ ਖਾਂਦਾ ਵੀ ਮੈਂ ਹੁਣ ਸੁੱਖੇ ਕਾਹਲਵੇਂ ਨੂੰ ਮਾਰ ਕੇ ਹੀ ਹਟੂੰਗਾ। ਇੱਥੇ ਜਿਹੜੀ ਸੁੱਖੇ ਕਾਹਲਵੇਂ ਤੇ ਵਿੱਕੀ ਗੌਂਡਰ ਦੀ ਦੁਸ਼ਮਣੀ ਪੈ ਜਾਂਦੀ ਹੈ। ਉਸ ਤੋਂ ਬਾਅਦ ਵਿੱਕੀ ਗੌਂਡਰ ਆਪਣੇ ਸਾਥੀਆਂ ਨੂੰ ਕਹਿੰਦਾ ਵੀ ਆਪਾਂ ਸੁੱਖਾ ਮਾਰਨਾ, ਜਿਵੇਂ ਮਰਜ਼ੀ ਮਾਰੋ, ਨਹੀਂ ਫਿਰ ਮੈਂ ਆਪ ਮਰ ਜਾਣਾ। ਤਾਂ ਦੋਸਤੋ, ਇੱਕ ਪੇਸ਼ੀ ਦੇ ਦੌਰਾਨ ਜਦੋਂ sukha kahlon ਨਾਭੇ ਤੋਂ ਜਲੰਧਰ ਪੇਸ਼ੀ ਤੇ ਲਿਜਾਇਆ ਜਾਂਦਾ ਤੇ ਵਾਪਸ ਪੇਸ਼ੀ ਭੁਗਤਾ ਕੇ ਲਿਆਇਆ ਜਾਂਦਾ, ਤਾਂ ਵਿੱਕੀ ਗੌਂਡਰ ਪਿੱਛੇ ਜਿਹੜਾ ਸੁੱਖੇ ਕਾਹਲਵੇਂ ਦਾ ਪਿੱਛਾ ਕਰ ਰਿਹਾ ਹੁੰਦਾ। ਸੁੱਖੇ ਕਾਹਲਵੇਂ ਨੂੰ ਜਿਹੜਾ ਇੱਕ ਓਪਨ ਜੀਪ ਦੇ ਵਿੱਚ ਲਿਜਾਇਆ ਜਾਂਦਾ ਹੁੰਦਾ ਤੇ ਜਲੰਧਰ ਦੇ ਨੇੜੇ ਹੀ ਵਿੱਕੀ ਗੌਂਡਰ ਤੇ ਉਸਦੇ ਬਾਕੀ ਸਾਥੀ ਸੁੱਖੇ ਕਾਹਲਵੇਂ ਨੂੰ ਘੇਰ ਲੈਂਦੇ ਨੇ ਤੇ ਅੰਨ੍ਹੇਵਾਹ ਜਿਹੜੀਆਂ ਸੁੱਖੇ ਕਾਹਲਵੇਂ ਤੇ ਗੋਲੀਆਂ ਚਲਾ ਦਿੰਦੇ ਨੇ। ਉਸ ਤੋਂ ਬਾਅਦ ਮੌਕੇ ਤੇ ਹੀ ਸੁੱਖੇ ਕਾਹਲਵੇਂ ਦੀ ਜਿਹੜੀ ਡੈਥ ਹੋ ਜਾਂਦੀ ਹੈ। ਸੁੱਖੇ ਕਾਹਲਵੇਂ ਨੂੰ ਮਾਰਨ ਤੋਂ ਬਾਅਦ ਵਿੱਕੀ ਗੌਂਡਰ ਤੇ ਉਸਦੇ ਸਾਥੀ ਉਹਦੀ ਲਾਸ਼ ਦੇ ਆਲੇ ਦੁਆਲੇ ਭੰਗੜਾ ਵੀ ਪਾ ਕੇ ਜਾਂਦੇ ਨੇ। ਬਾਅਦ ਵਿੱਚ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੀ ਸੁੱਖੇ ਕਾਹਲਵੇਂ ਦੇ ਕਤਲ ਦੇ ਦੋਸ਼ ਵਿੱਚ ਵਿੱਕੀ ਗੌਂਡਰ ਦੇ ਬਾਕੀ ਸਾਥੀਆਂ ਨੂੰ ਜਿਹੜਾ ਗ੍ਰਿਫਤਾਰ ਵੀ ਕਰ ਲਿਆ ਜਾਂਦਾ, ਪਰ ਉਸ ਤੋਂ ਬਾਅਦ ਜਿਹੜਾ ਵਿੱਕੀ ਗੌਂਡਰ ਨੂੰ ਨਾਭੇ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ। ਪਰ ਜੇਲ੍ਹ ਦੇ ਅੰਦਰ ਹੀ ਜਿਹੜੀਆਂ ਜੁਗਤਾਂ ਚੱਲਦੀਆਂ ਨੇ ਵਿੱਕੀ ਗੌਂਡਰ ਦੀਆਂ ਵੀ ਆਪਾਂ ਜਿਹੜਾ ਜੇਲ੍ਹ ਤੋਂ ਬਾਹਰ ਜਾਣਾ, ਇਹਨੂੰ ਤੋੜ ਕੇ ਜਿਹੜਾ ਇੱਥੋਂ ਭੱਜਣਾ ਕਿਸੇ ਨਾ ਕਿਸੇ ਤਰ੍ਹਾਂ। ਫਿਰ ਨਾਭਾ ਬ੍ਰੇਕ ਜੇਲ੍ਹ ਕਾਂਡ ਹੁੰਦਾ। ਉਸ ਤੋਂ ਬਾਅਦ ਜਿਹੜਾ ਵਿੱਕੀ ਗੌਂਡਰ ਤੇ ਬਾਕੀ ਸਾਥੀ ਉੱਥੋਂ ਚਲੇ ਜਾਂਦੇ ਨੇ। ਤਾਂ ਅਖੀਰ ਦੋਸਤੋ, ਵਿੱਕੀ ਗੌਂਡਰ ਦੀ ਡੈਥ ਬਾਰੇ ਗੱਲਬਾਤ ਕਰਦੇ ਹਾਂ। Punjab ਰਾਜਸਥਾਨ ਬਾਰਡਰ ਤੇ ਵਿੱਕੀ ਗੌਂਡਰ ਤੇ ਉਸਦਾ ਦੋਸਤ ਪ੍ਰੇਮਾ ਲਾਹੌਰੀਆ ਕਿਸੇ ਦੋਸਤ ਦੇ ਘਰ ਰੁਕੇ ਹੁੰਦੇ ਨੇ ਤੇ ਪੁਲਿਸ ਨੂੰ ਜਿਹੜਾ ਇਹ ਸਾਰਾ ਕੁਝ ਪਤਾ ਲੱਗ ਜਾਂਦਾ। ਪੁਲਿਸ ਉਸ ਤੋਂ ਬਾਅਦ ਵਿੱਕੀ ਗੌਂਡਰ ਤੇ ਪ੍ਰੇਮੇ ਲਾਹੌਰੀਏ ਦਾ ਕਤਲ ਕਰ ਦਿੰਦੀ ਆ। ਤਾਂ ਇਸ ਤੋਂ ਬਾਅਦ ਜਿਹੜਾ sukha kahlon ਨੂੰ ਪਹਿਲਾਂ ਆ ਵਿੱਕੀ ਗੌਂਡਰ ਨੇ ਮਾਰਿਆ, ਵਿੱਕੀ ਗੌਂਡਰ ਨੂੰ ਫਿਰ ਜਿਹੜਾ ਆਪਾਂ ਕਹਿ ਦਈਏ ਵੀ ਪੁਲਿਸ ਨੇ ਮਾਰਿਆ। ਤਾਂ ਇੱਥੇ ਜਿਹੜੀ ਇਹ ਲੜਾਈ ਆ ਉਹ ਖਤਮ ਹੋ ਜਾਂਦੀ ਆ। ਪਰ ਅੱਜ ਵੀ ਬੜੇ ਲੋਕ ਕਹਿੰਦੇ ਨੇ ਵੀ sukha kahlon ਜ਼ਿਆਦਾ ਵਧੀਆ ਸੀ, ਵਿੱਕੀ ਗੌਂਡਰ ਜ਼ਿਆਦਾ ਵਧੀਆ ਸੀ। ਪਰ ਦੱਸ ਦਈਏ ਦੋਸਤੋ, ਇਸ ਕੰਮ ਦੇ ਵਿੱਚ ਵੜਨਾ ਬਹੁਤ ਸੌਖਾ ਹੁੰਦਾ, ਇੱਥੋਂ ਨਿਕਲਣਾ ਜਿਹੜਾ ਬਹੁਤ ਜ਼ਿਆਦਾ ਔਖਾ ਹੁੰਦਾ। ਘਰਾਂ ਚੁੱਲ੍ਹਿਆਂ ਦੇ ਵਿੱਚ ਜਿਹੜੇ ਘਾਹ ਉੱਗ ਜਾਂਦੇ ਨੇ, ਮਾਂ-ਬਾਪ ਰੋਂਦੇ ਨੇ ਤੇ ਸਾਰੀ ਜ਼ਿੰਦਗੀ ਜੇਲ੍ਹਾਂ ਦੇ ਵਿੱਚ ਸੜਨਾ ਪੈਂਦਾ। ਇਹ ਗੈਂਗਸਟਰ ਜੋ ਬਣ ਜਾਂਦੇ ਨੇ, ਇਹ ਵੀ ਜੇਲ੍ਹ ਦੇ ਵਿੱਚ ਜਾ ਕੇ ਪਛਤਾਉਂਦੇ ਨੇ ਵੀ ਅਸੀਂ ਇਸ ਦੁਨੀਆ ਦੇ ਵਿੱਚੋਂ ਨਿਕਲਣਾ ਚਾਹੁੰਦੇ ਹਾਂ ਪਰ ਨਿਕਲ ਨਹੀਂ ਸਕਦੇ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।